ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ? Welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਵਲੌਗ ਦੇ ਵਿੱਚ। ਤੇ ਅੱਜ ਸਵੇਰੇ ਉੱਠੇ ਤੇ ਜਦ ਰਾਤ ਨੂੰ ਬਹੁਤ ਹਨੇਰੀ ਮੀਂਹ ਸੀਗਾ ਜ਼ਿਆਦਾ, ਤੇ ਉਹਦੇ ਕਰਕੇ ਸਾਰਾ ਵਿਹੜਾ ਮਤਲਬ ਐਦਾਂ ਹੋਇਆ, ਗੰਦਾ ਹੋਇਆ ਪਿਆ ਸੀਗਾ। ਸਵੇਰੇ ਉੱਠਦੇ ਪਹਿਲੇ ਉਹਦੀ ਸਾਫ਼ ਸਫਾਈ ਕੀਤੀ, ਝਾੜੂ ਚੱਕਿਆ, ਬਿਨਾਂ ਮੂੰਹ ਹੱਥ ਧੋਤੇ ਖਾਧੇ ਪੀਤੇ ਸਿੱਧਾ ਸਫਾਈ ਦੇ ਲੱਗ ਗਈ ਵੀ ਬਹੁਤ ਗੰਦਾ ਲੱਗਦਾ ਪਿਆ ਸੀਗਾ ਵਿਹੜਾ। ਫਿਰ ਦਸ ਪੰਦਰਾਂ ਮਿੰਟ ਇੱਥੇ ਲੱਗੇ। ਉਸ ਤੋਂ ਬਾਅਦ ਮੈਂ ਫਰੈਸ਼ ਹੋਈ ਆਪਣਾ ਨਹਾ ਧੋ ਕੇ, ਅਤੇ ਫਿਰ ਮੈਂ ਰੱਖੀ ਚਾਹ। ਪੰਜ ਦਸ ਦਿਨ ਦਾ ਪੰਜ ਦਸ ਮਿੰਟ ਦੀ ਮਿਹਨਤ ਤੋਂ ਬਾਅਦ ਵਿਹੜਾ ਸਾਫ਼ ਹੋ ਗਿਆ ਅਤੇ ਆ ਕੇ ਪਾਣੀ ਦਾ ਗਲਾਸ ਪੀਤਾ। ਉਸ ਤੋਂ ਬਾਅਦ ਮੈਂ ਨਾਲ ਹੀ ਰੱਖ ਦਿੱਤੀ ਚਾਹ, because ਬੱਚਿਆਂ ਨੂੰ ਉਠਾਉਣਾ ਵੀ ਸੀਗਾ ਹੈ ਨਾ, ਅੱਗੇ ਪਹਿਲੇ ਹੀ ਲੇਟ ਹੋ ਗਈ ਸੀ ਮੈਂ ਅੱਜ। ਅਤੇ ਚਾਹ ਦੇ ਕੇ ਉਹਨਾਂ ਨੂੰ ਉਠਾਇਆ, ਫਿਰ ਉਹ ਫੜਾ ਅੱਜ ਤਾਂ ਜਲਦੀ ਉੱਠ ਗਏ ਇੱਕੇ ਵਾਰੀ 'ਚ ਨਾ। ਉਠਾ ਕੇ ਪਹਿਲੇ ਬਰੱਸ਼ ਵਗੈਰਾ ਕਰਾਇਆ ਇਹਨਾਂ ਨੂੰ, ਫਿਰ ਮੈਂ ਇਹਨਾਂ ਨੂੰ ਚਾਹ ਪਾਣੀ ਦਿੱਤਾ। ਨਹੀਂ ਤਾਂ ਪਹਿਲੇ ਜਦ ਤੱਕ ਬੈੱਡ ਟੀ ਇਹਨਾਂ ਨੂੰ ਨਹੀਂ ਮਿਲਦੀ, ਫਿਰ ਤਦ ਤੱਕ ਉੱਠਦੇ ਨਹੀਂ ਹੈਗੇ ਨਿਆਣੇ। ਅੱਜ ਇੱਦਾਂ ਹੀ ਉੱਠ ਗਏ ਵਿਚਾਰੇ। ਫਿਰ ਨਾਲ ਦੀ ਨਾਲ ਮੈਂ ਕਿਚਨ 'ਚ ਆਪਣਾ ਲੰਚ ਰੈਡੀ ਕੀਤਾ ਸਾਰਿਆਂ ਦਾ, ਅਤੇ ਲੰਚ ਲੰਚ ਵੀ ਰੈਡੀ ਕਰ ਲਿਆ, ਟਿਫਨ ਪੈਕ ਕਰ ਲਏ। ਅਤੇ ਮੈਂ ਵੀ ਆਪਣੀ ਡਰੈਸ ਕੱਢੀ ਪਾਉਣ ਵਾਸਤੇ ਅਤੇ ਰੈਡੀ ਹੋ ਗਈ। ਜਾਣ ਨੂੰ ਬੱਚਿਆਂ ਦੀ ਬੱਸ ਆ ਗਈ, ਮੈਂ ਰੈਡੀ ਹੁੰਦੀ ਸੀਗੀ। ਅਤੇ ਫਿਰ ਮੈਂ ਸੋਚਿਆ ਚਲੋ ਉੱਪਰ 'ਤੇ ਹੀ ਸੀ ਆਫ ਕਰ ਦਿੰਦੀ ਅੱਜ ਇਹਨਾਂ ਨੂੰ। ਫਿਰ ਉੱਪਰ 'ਤੇ ਹੀ ਬਾਏ ਬਾਏ ਕੀਤੀ। ਹਰਸ਼ੂ ਤਾਂ ਝੱਕਦਾ ਰਹਿੰਦਾ ਬਾਏ ਕਰਨ 'ਤੇ ਵੀ, ਪਰੀ ਕਰ ਲੈਂਦੀ ਆ। ਅਤੇ ਇਹਨਾਂ ਨੂੰ ਬੱਸ ਚੜ੍ਹਾਉਣ ਤੋਂ ਬਾਅਦ ਫਿਰ ਮੈਂ ਤਿਆਰ ਹੋਣ ਲੱਗ ਗਈ। ਮੈਨੂੰ ਵੀ ਪੰਜ ਦਸ ਮਿੰਟ ਚਾਹੀਦੇ ਹੁੰਦੇ ਤਿਆਰ ਹੋਣ ਵਾਸਤੇ। ਅਤੇ ਮੈਂ ਸੋਚਿਆ ਚੱਲ ਸਕੂਲ ਦੇ ਵਿੱਚ ਜਾ ਕੇ ਵੀ ਸ਼ਾਇਦ ਥੋੜ੍ਹਾ ਵੀਡੀਓ ਬਣਾਈਏ, because school 'ਚ ਨਾ, ਪਰ ਸਾਨੂੰ ਸਕੂਲ ਦੇ ਵਿੱਚ ਫੋਨ ਅਲਾਊਡ ਨਹੀਂ ਹੈਗੇ। ਅਤੇ ਕਦੀ ਵਾਰੀ ਵੈਸੇ ਐਕਟੀਵਿਟੀਜ਼ ਲਈ ਫੋਨ ਅਸੀਂ ਲੈ ਲਈਦੇ ਆ ਜੇ ਜ਼ਰੂਰਤ ਹੋਵੇ। ਅਤੇ ਅੱਜ ਮੈਂ ਸੋਚ ਕੇ ਗਈ ਸੀ ਵੀ ਫੋਨ ਲਊਂਗੀ, ਅਤੇ ਬਸ ਪੰਜ ਸੱਤ ਮਿੰਟ ਦਾ ਰਸਤਾ ਸੀਗਾ ਅਤੇ ਅਸੀਂ ਸਕੂਲ ਵੀ ਪਹੁੰਚ ਗਏ। ਆਹ ਦੇਖੋ ਮੇਰੇ ਸਕੂਲ ਦਾ ਬਾਹਰ ਅਤੇ ਗੇਟ। ਅਤੇ ਓਕੇ, ਬਾਏ, ਅਤੇ ਫਿਰ ਮਿਲਾਂਗੇ ਦੁਪਹਿਰ ਤੋਂ ਬਾਅਦ। ਸਕੂਲ ਦੇ ਵਿੱਚ ਬੱਚਿਆਂ ਨੂੰ ਕਰਾਈ ਐਕਟੀਵਿਟੀ ਆਪੋਜ਼ਿਟ ਵਰਡ ਦੇ ਉੱਤੇ। ਬਹੁਤ ਵਧੀਆ ਐਕਟੀਵਿਟੀ ਕੀਤੀ ਉਹਨਾਂ ਨੇ, ਅੱਜ ਹੀ ਸਿਖਾਈ ਸੀ ਅਤੇ ਅੱਜ ਹੀ ਉਹਨਾਂ ਨੇ ਕਰ ਲਈ। ਫਸਟ ਕਲਾਸ ਦੇ ਸਟੂਡੈਂਟਸ ਆ ਇਹ ਸਾਰੇ। ਜਿਸ ਵੀ ਕਲਾਸ ਨੂੰ ਪੜ੍ਹਾਉਂਦੇ ਹਾਂ ਹੈ ਨਾ, ਉਹਦੇ ਨਾਲ ਮੋਹ ਪੈ ਜਾਂਦਾ, ਬੱਚਿਆਂ ਦਾ ਨਹੀਂ, ਟੀਚਰਸ ਦਾ ਵੀ ਪੈ ਜਾਂਦਾ। ਅਤੇ ਟੀਚਰਸ ਹੀ ਹੁੰਦੀ ਹੈ ਜਿਹੜਾ ਮੋਹ ਨੂੰ ਪੈਦਾ ਕਰਦੀ ਹੈ ਹੈ ਨਾ। ਜੇ ਅਸੀਂ ਜ਼ਿਆਦਾ ਕੇਅਰ ਕਰਦੇ, ਬੱਚੇ ਇਸ ਚੀਜ਼ ਨੂੰ ਸਮਝਦੇ ਵੀ ਹਾਂ ਟੀਚਰ ਸਾਨੂੰ ਸਮਝਾਉਂਦਾ ਹੈ, ਕਿਉਂ ਸਮਝਾਉਂਦਾ ਹੈ। ਅਤੇ ਸਾਰੇ ਬੱਚੇ ਮੈਨੂੰ ਬਹੁਤ ਪਿਆਰ ਕਰਦੇ। ਜਿਹੜੀ ਪਿਛਲੀ ਕਲਾਸ ਗਈ ਹੈ, ਹਾਲੇ ਵੀ ਉਹ ਮੈਨੂੰ ਮਿਸ ਕਰਦੇ ਆ ਬੱਚੇ। ਅਤੇ ਉਸ ਤੋਂ ਬਾਅਦ ਛੁੱਟੀ ਹੋ ਗਈ ਦੋ ਵਜੇ, ਅਤੇ ਟੀਚਰਸ ਨੂੰ ਛੁੱਟੀ ਜਿਹੜੀ ਹੁੰਦੀ ਨਾ ਸਵਾ ਦੋ ਵਜੇ ਹੁੰਦੀ ਆ। ਫਿਰ ਜੇ ਸਾਡੀ ਡਿਊਟੀ ਹੋਵੇ ਤਾਂ ਅਸੀਂ ਡਿਊਟੀ ਦੇਈ ਦੀ ਆਪਣੀ। ਜੇ ਅਦਾਈ ਬਣਾਈ ਮੈਂ ਤੁਲਸੀ ਦੇ ਪੱਤੇ ਪਾ ਕੇ, ਵੀ ਠੀਕ ਰਹੂਗਾ ਆਪਣਾ, ਜਿੱਦਾਂ ਗਲੇ ਖਰਾਬ ਹੈ ਫੈਮਿਲੀ ਦੇ ਵਿੱਚ ਸਾਰਿਆਂ ਦੇ ਹੋਏ ਪਏ ਨਾ, ਹਸਬੈਂਡ ਦਾ ਵੀ ਹੋਇਆ, ਮੇਰਾ ਵੀ ਔਰ ਬੱਚਿਆਂ ਦਾ ਵੀ। ਅਤੇ ਫਿਰ ਚਾਹ ਬਣਾਈ ਕੜਕ ਜੀ। ਚਾਹ ਦੇ ਨਾਲ ਹੁਣ ਖਾਣ ਨੂੰ ਵੀ ਕੁਛ ਚਾਹੀਦਾ ਸੀਗਾ। ਫਿਰ ਮੈਂ ਬਿਸਕਿਟ ਦਿੱਤੇ ਇਹਨਾਂ ਨੂੰ ਚਾਹ ਦੇ ਨਾਲ ਖਾਣ ਨੂੰ। ਰੋਟੀ ਤਾਂ ਕਹਿੰਦੇ ਅਸੀਂ ਖਾਣੀ। ਚਾਹ ਪੀਣ ਤੋਂ ਬਾਅਦ ਅਸੀਂ ਆਰਾਮ ਕੀਤਾ ਅਤੇ ਫਿਰ ਸ਼ਾਮ ਨੂੰ ਅਸੀਂ ਗਏ ਬਾਹਰ ਸ਼ੋਰੂਮ 'ਚ, because ਮੈਂ ਨਾ ਫੋਨ ਲੈਣਾ ਸੀਗਾ।
ਲੋ ਪੁੱਤ, ਬੇਟਾ ਚਾਹ ਪੀ ਲਓ ਪਹਿਲੇ। ਆ ਲੈ ਫੜ, ਆ ਲੈ ਫੜ ਚਾਹ।
ਫੋਨ ਇਹ ਕਾਫੀ ਮਤਲਬ ਘੱਟ ਰੈਮ ਵਾਲਾ ਸੀਗਾ ਅਤੇ ਵੀਡੀਓ ਜ਼ਿਆਦਾ ਮਤਲਬ, ਫਿਰ ਸਾਡਾ ਫੋਨ ਦੇਖਣ ਦਾ ਕੋਈ ਇਰਾਦਾ ਨਹੀਂ ਬਣਿਆ ਅਤੇ ਅਸੀਂ ਖਾਲੀ ਹੱਥ ਘਰ ਮੁੜ ਆਏ।
ਜ਼ਿਆਦੀ ਨਹੀਂ ਪੀਦੀ ਚਾਹ।
ਅਤੇ ਜੇ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕਰਾਈਬ ਜ਼ਰੂਰ ਕਰਿਓ, ਸਪੋਰਟ ਕਰਦੇ ਰਹੀਓ। Thank you everyone for watching. Next vlog ਲੈ ਕੇ ਫਿਰ ਕੱਲ੍ਹ ਹਾਜ਼ਰ ਹੋਵਾਂਗੇ। ਤਦ ਤੱਕ ਤਦ ਤੱਕ ਲਈ ਸਤਿ ਸ਼੍ਰੀ ਅਕਾਲ।